ਨਗਰ ਨਿਗਮ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਕਿ ਪ੍ਰੋਸੈਸ ਚਲਾਇਆ ਜਾ ਰਿਹਾ।
ਦੇਖੋ, ਪੰਜਾਬ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨ ਵਾਸਤੇ ਅਸੀਂ ਪਹਿਲਾਂ ਹੀ ਟ੍ਰੈਫਿਕ ਪੁਲਿਸ ਦੀ ਚਾਹੇ ਹੈ ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਹੈ, ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ। ਉਹ ਸਮੇਂ-ਸਮੇਂ ਤੇ ਕੈਂਪੇਨਸ ਕੀਤੀਆਂ ਜਾਂਦੀਆਂ ਨੇ। ਹੁਣ ਥੋੜਾ ਫੈਸਟੀਵਲ ਦਾ ਸੀਜ਼ਨ ਹੋਣ ਕਰਕੇ ਮਾਰਕੀਟ 'ਚ ਜ਼ਿਆਦਾ ਰਸ਼ ਦੇਖਣ ਨੂੰ ਮਿਲ ਰਿਹਾ ਹੈ, ਇਸ ਕਰਕੇ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਤਹਿਤ। ਅੱਜ ਸਪੈਸ਼ਲ ਡਰਾਈਵ ਕਹਿ ਲਓ ਕਿ ਮੈਂ ਤ੍ਰਿਪੜੀ ਤੋਂ ਸ਼ੁਰੂ ਕੀਤੀ ਹੈ। ਸਾਰੇ ਕਰਾਊਡ ਵਾਲੇ ਏਰੀਆ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਸ਼ਾਪਕੀਪਰਸ ਨੂੰ ਵੀ ਤੇ ਆਮ ਪਬਲਿਕ ਦੀ ਵੀ। ਮੈਂ ਮੈਂ ਗੁਜ਼ਾਰਿਸ਼ ਕਰਦੀ ਹਾਂ ਤੁਹਾਡੇ ਚੈਨਲਸ ਦੇ ਰਾਹੀਂ ਕਿ ਉਹ ਵੀ ਸਾਨੂੰ ਸਹਿਯੋਗ ਦੇਣ, ਟ੍ਰੈਫਿਕ ਨਿਯਮਾਂ ਦੀ ਪਾਲਣਾ, ਆਪਣੀ ਜਿਹੜੇ ਵਹੀਕਲਸ ਨੇ, ਟੂ ਵੀਲਰਸ ਨੇ ਜਾਂ ਫੋਰ ਵੀਲਰਸ ਨੇ, ਉਹਨਾਂ ਨੂੰ ਪ੍ਰੋਪਰ ਬਣਦੀ ਥਾਂ ਤੇ ਪਾਰਕ।
ਮੈਮ, ਟ੍ਰੈਫਿਕ ਈ ਰਿਕਸ਼ੇ ਦੀ ਗੱਲ ਕਰੀਏ, ਇਹਨਾਂ ਦੇ ਕੋਈ ਸ਼ਨਾਖਤ ਨਹੀਂ ਹੈ, ਕੋਈ ਆਇਡੈਂਟੀ ਨਹੀਂ ਹੈ, ਨਾ ਨੰਬਰ ਪਲੇਟ ਹੈ।
ਦੇਖੋ, ਪਾਲਿਸੀ ਮੈਟਰ ਹੈ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦੀ। ਹਾਂ, ਲੋਕਾਂ ਦੀ ਕਨਵੀਨੀਅੰਸ ਨੂੰ ਧਿਆਨ ਰੱਖ ਕੇ ਇੱਕ ਰਸ਼ ਵਾਲੇ ਏਰੀਆ ਦੇ ਵਿੱਚ ਛੋਟੇ ਵਹੀਕਲ ਇਸ ਕਰਕੇ ਚਲਾਏ ਗਏ ਨੇ ਕਿ ਉਹ ਪਿਕ ਐਂਡ ਡ੍ਰੌਪ ਦਾ ਕੰਮ ਕਰਦੇ ਨੇ। ਉਹਨਾਂ ਨੂੰ ਪਾਰਕ ਕਰਨ ਲਈ, ਐਜ਼ ਸੱਚ ਰਸ਼ ਕਰਨ ਲਈ ਉਹਨਾਂ ਨੂੰ ਵੀ ਸਮਝਾਇਆ ਜਾਂਦਾ। ਮੈਂ ਫਿਰ ਵੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਨਾਲ ਮੈਂ ਇਸ ਮਸਲੇ ਤੇ ਫੋਕਸ ਕਰਨ ਨੂੰ ਉਹਨਾਂ ਨੂੰ ਮੈਂ ਹੋਰ ਤੁਹਾਡੇ
ਮੈਮ, ਜਿਸ ਤਰ੍ਹਾਂ ਕਿ ਅਵੇਅਰਨੈਸ ਹੀ ਹੈ ਇਕੱਲੀ ਜਾਂ ਅ, ਪੱਕੀਆਂ ਹਦਾਇਤਾਂ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਜਿਹੜੇ?
ਅਵੇਅਰਨੈਸ ਤੇ ਹਦਾਇਤਾਂ ਇੱਕੋ ਹੀ ਗੱਲ ਆ।
ਨਹੀਂ, ਅਲੱਗ-ਅਲੱਗ।
ਅਵੇਅਰਨੈਸ ਰਾਹੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਇਹ ਚੀਜ਼ ਨੂੰ ਨਿਯਮਾਂ 'ਚ ਰਹਿ ਕੇ ਆਪਾਂ ਟ੍ਰੈਫਿਕ ਨੂੰ ਵੈਂਟ ਸਮੂਥਲੀ ਵੈਂਟ ਔਨ ਕਰਨਾ।
ਮੈਂ ਪਰ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ ਬਾਰ-ਬਾਰ। ਇੱਕ ਇੱਕ ਵਾਰੀ ਹੁਣ ਗੇੜਾ ਜਿਹੜਾ ਤੁਹਾਡੇ ਵੱਲੋਂ ਲਗਾਇਆ ਜਾਏਗਾ, ਦੁਬਾਰਾ ਫਿਰ ਕੋਈ ਇੰਟੀਮੇਟ?
ਨਹੀਂ, ਦੇਖੋ, ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਹੈ, ਸ਼ਹਿਰ ਦੇ ਵਿੱਚ ਵਰਕ ਕਰ ਰਹੀ ਹੈ ਆਪਣੇ। ਜਿਵੇਂ ਇਹ ਰਿਸਪੈਕਟਿਵ ਏਰੀਆ I think ਕੋਤਵਾਲੀ ਦੇ ਅੰਡਰ ਪੈਂਦਾ, ਕੋਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ, ਐਸੀ ਗੱਲ ਨਹੀਂ ਹੈਗੀ। ਹੁਣ ਸਾਰੇ ਸਾਰੇ ਏਰੀਆਜ਼ ਦੇ ਵਿੱਚ ਜਿਹੜੀ ਰਿਸਪੈਕਟਿਵ ਪੁਲਿਸ ਹੈ ਉੱਥੋਂ ਦੀ, ਉਹਦੇ ਤੇ
ਮੈਂ ਸ਼ਾਪਕੀਪਰ ਤੇ ਨਹੀਂ ਕੰਮ ਕਰ ਨਹੀਂ ਮੰਨਣਗੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ 'ਚ ਕੀਤੀ ਜਾ ਸਕਦੀ ਹੈ?
ਨਿਯਮਾਂ ਅਨੁਸਾਰ ਟ੍ਰੈਫਿਕ ਪੁਲਿਸ ਬਾਉਂਡ ਹੈ ਜੀ ਇਹਦੇ।
ਮੈਡਮ, ਪੁਲਿਸ ਵਾਲੇ ਦੇ ਆਪ ਚੌਂਕ 'ਚ ਹੁੰਦੇ ਹੁੰਦੇ ਵੀ ਨਹੀਂ ਹੈਗਾ।
ਇਹਦੇ ਤੇ ਜਿਹੜੀ ਅੱਜ ਸਪੈਸ਼ਲ ਕੈਂਪੇਨ ਹੈ, ਦੇਖੋ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਪੁਲਿਸ ਦੇ ਸਹਿਯੋਗ ਦੇ ਨਾਲ, ਆਮ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਸਟਾਰਟ ਕੀਤੀ ਹੈ।
ਮੈਮ ਇੱਧਰ, ਮੈਂ ਸਾਹਮਣੇ,
ਸਾਰੇ ਸਾਰੇ ਸਟੇਕ ਹੋਲਡਰਸ ਨੂੰ।
ਮੈਮ ਸਾਹਮਣੇ ਦੇਖ ਕੇ ਇੱਧਰ।
ਇੱਕ ਪੁਲਿਸ ਦੀ ਡਿਊਟੀ ਤੇ ਲਾਉਂਦੇ ਕੋਈ ਬੰਦੇ?
ਹਾਂਜੀ, ਬਿਲਕੁਲ, ਇਸ ਏਰੀਆ ਦੇ ਵਿੱਚ ਕੰਸਰਨ।
ਹੁੰਦਾ ਹੀ ਨਹੀਂ, ਹੁੰਦੇ ਨਹੀਂ। ਆਈ ਗਈ ਹੈ, ਇਹਦੇ ਬਾਰੇ ਦੱਸ ਦਿਓ।
ਇਹਦੇ ਬਾਰੇ ਚ ਸਾਨੂੰ ਰਾਤ ਮੈਸੇਜ ਆਇਆ ਸੀ ਅ, ਸਾਡੇ ਜੁਆਇੰਟ ਕਮਿਸ਼ਨਰ ਮੈਡਮ ਦਾ, ਦਿਵਜੋਤ ਕੌਰ ਜੀ ਦਾ, ਉਹਨਾਂ ਅ, ਅਤੇ ਸਾਡੇ ਕਮਿ ਮਾਨਯੋਗ ਕਮਿਸ਼ਨਰ ਸਾਹਿਬ ਰਜਤ ਓਬਰਾਏ ਜੀ ਦਾ। ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ, ਡੀਸੀ ਸਾਹਿਬ ਵੱਲੋਂ ਮੈਸੇਜ ਸੀਗਾ ਵੀ ਤੁਸੀਂ ਜਿਹੜਾ ਇਹ ਇਕੱਠੀ ਕੰਪੈਨ ਚਲਾਣੀ ਹੈ, ਵੀ ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀਰ ਉਹ ਆਪਣੇ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ, ਵੀ ਉਹਨਾਂ ਨੂੰ ਅਵੇਅਰਨੈਸ ਕਰਨਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਲਾਈਨ ਡਰਾਅ ਕੀਤੀ ਜਾ ਰਹੀ ਹੈ, ਵੀ ਇਸ ਤੋਂ ਇਸ ਦੇ ਬਾਹਰ ਆਪਾਂ ਨੇ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਵੀ ਕੀਤੇ ਜਾਣਗੇ ਔਰ ਤੁਹਾਡਾ ਸਮਾਨ ਵੀ ਜ਼ਬਤ ਕੀਤਾ ਜਾਏਗਾ।
ਕੋਈ ਤਾਂ ਦੁਕਾਨ ਵਾਲੇ ਰੇਹੜੀਆਂ ਲਗਾਉਂਦੇ ਆ, ਪੈਸੇ ਮੋਟੇ ਰਕਮ ਲੈਂਦੇ ਆ ਰੇਹੜੀਆਂ ਤੋਂ।
ਹਾਂਜੀ ਹਾਂਜੀ ਉਸੇ ਤਹਿਤ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਅ, ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ, ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਫੜੀ ਲੱਗੀ ਹੋਏਗੀ ਚਲਾਨ ਉਹਦੀ ਦੁਕਾਨ ਦਾ ਹੋਏਗਾ, ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ, ਕਿਉਂਕਿ ਉਹਨਾਂ ਤੋਂ ਮੋ- ਮੋਟਾ ਕਿਰਾਇਆ ਵਸੂਲਦੇ ਨੇ। ਇਹ ਵੀ ਸਾਨੂੰ ਪਤਾ ਚੱਲਿਆ ਜੀ। ਨਹੀਂ ਨਹੀਂ, ਇਹ ਰੈਗੂਲਰ ਰਹੇਗੀ। ਤੁਸੀਂ ਦੇਖੋ, ਮੈਂ ਕੱਲ ਵੀ ਉਰੇ ਜਿਹੜੀ ਹੈ ਅ, ਚਲਾ ਆਪਣੀ ਡਰਾਈਵ ਚਲਾ ਕੇ ਗਏ, ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਅਸੀਂ। ਤਾਂ ਐਦਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਹੈ।
ਸਰ, ਜਿਵੇਂ ਵਾਈਟ ਪੱਟੀ ਲੱਗ ਰਹੀ ਹੈ, ਜਿਵੇਂ ਇਸ ਤੋਂ ਬਾਹਰ ਵਾਹੀਕਲ ਜਾਂਦਾ ਹੈ, ਉਹਦਾ ਚਲਾਨ ਕੱਟਿਆ ਜਾਏਗਾ, ਕੀ ਕਾਰਵਾਈ?
ਨਹੀਂ, ਵਾਹੀਕਲ ਦਾ ਜਿਹੜਾ ਚਲਾਨ ਦੇ ਸੰਬੰਧ ਹੈ, ਉਹ ਟ੍ਰੈਫਿਕ ਪੁਲਿਸ ਨਾਲ ਹੈ, ਉਹਦੇ ਨਾਲ ਨਗਰ ਨਿਗਮ ਦਾ ਕੋਈ ਤਾਲੁਕ ਨਹੀਂ ਹੈ।